ਮਨੁਆ ਰਾਖੋ ਠਾਏ, ਠੱਗ ਮੋਈ ਅਵਗੁਣ ਪਛਤਾਏ। ਠਾਕੁਰ ਏਕ ਸਬਾਈ ਨਾਰ, ਬਹੁਤੇ ਵੇਸ ਕਰੇ ਕੁੜਿਆਰ। ਕਰ ਕਰ ਜਾਤੀ ਠਾਕ ਰਹਾਈ, ਮਹਿਲ ਬੁਲਾਈ ਠਾਕ ਨ ਪਾਈ। ਸ਼ਬਦ ਸਵਾਰੀ ਸਾਜ ਪਿਆਰੀ, ਸਾਈ ਸੁਹਾਗਣ ਠਾਕੁਰ ਧਾਰੀ। ਡੋਲਤ ਡੋਲਤ ਹੇ ਸਖੀ, ਵਾਟੇ ਚੀਰ ਸਿਗਾਰ। ਡਾਹਪਣ ਤਨ ਸੁਖ ਸੁਖ ਨਹੀਂ, ਬਿਨ ਡਰ ਬੰਠੀ ਡਰ। ਡਰ ਪਾ ਮੂਈ ਘਰ ਆਪਣੇ, ਡੀਠ ਕੰਤ ਸੋ ਜਾਣ। ਡਰ ਰਾਖਿਆ ਗੁਰ
ਬਿੰਠੀ।
ਡੀਠੀ।
ਹਾਂ, ਤੇ ਡੀਠੀ ਹੈ।
ਸੁਜਾਨ ਡਰ ਰਾਖਿਆ ਗੁਰ ਆਪਣੇ, ਨਿਰਭਉ ਨਾਮ ਵਖਾਣ। ਦੂਗਰ ਵਸ ਤਿਖਾ ਗਣੀ, ਜਸ ਦੇਖਾ ਨਹੀਂ ਦੂਰ। ਤਿਖਾ ਨਿਵਾਰੀ ਸ਼ਬਦ ਮਨ, ਅੰਮ੍ਰਿਤ ਪੀਆ ਭਰਪੂਰ। ਦੇਹ ਦੇਹ ਆਖੈ ਸਭ ਕੋਈ, ਜੈ ਭਾਵੈ ਤਾ ਦੇ। ਗੁਰੂ ਦੁਆਰਾ ਦੇਵਸੀ, ਤਿਖਾ ਨਿਵਾਰੈ ਸੋਏ। ਢੰਡੋਲਤ ਢੂੰਡਤ ਹਉ ਫਿਰੀ, ਢਹਿ ਢਹਿ ਪਵਨ ਕਰਾਰ।
ਢਹਿ ਢਹਿ ਪਵਨ ਕਰਾਰ, ਭਾਰੇ ਢਹਿ ਤੇ ਢਹਿ ਪਏ।
ਭਾਰੇ ਢਹਤੇ ਢਹਿ ਪਏ, ਹੌਲੇ ਨਿਕਸੇ ਪਾਰ।
ਹੌਲੇ ਹੌਲੇ ਘਰੋੜ ਕੇ ਕਹਿਣਾ, ਹੌਲੇ ਨਿਕਸੇ, ਹੌਲੇ ਨਹੀਂ ਕਹਿਣਾ, ਹੌਲੇ ਨਿਕਸੇ ਭਾਰ।
ਹੌਲੇ ਨਿਕਸੇ ਪਾਰ। ਅਮਰ।